ਤੇ ਕੀਤੀ ਨਹੀਂ ਆ। ਆ ਚਲੋ ਚਲੀਏ।
ਕੱਪੜਾ ਵੀ ਇੰਨਾ ਸੁੱਟ ਕੇ ਆਉਣਾ ਵਾ ਨਾ।
ਕੰਮ ਸੁਣਾਈ ਕੰਮ
ਰਹਿਣ ਦੇ। ਤੇਲ ਕਿਦਣ ਪਵਾਇਆ ਕੱਲ?
ਲੈ
ਤਾਂ ਅੱਜ ਆਪਣੀ ਕੰਘੀ ਨਹੀਂ ਨਾ ਲੱਭਦੀ ਜਿਹੜੀ, ਉਹ ਪਤਾ ਕਿੱਥੋਂ ਲੱਭੀ?
ਸੁਣਾਈ ਕੰਮ ਸੁਣਾਈ ਕੰਮ ਸੁਣਾਈ ਕੰਮ।
ਜੁੱਤੀਆਂ ਵਾਲੇ ਡੱਬੇ, ਜੁੱਤੀਆਂ ਵਾਲੇ ਡੱਬੇ ਚੋਂ।
ਹੈਂ?
ਚਲੋ ਚਲੀਏ।
ਵੇਖੋ ਜੀ,
ਕਮ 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 ਕਮ।
ਚਲੋ ਜੀ, ਆਓ ਜੀ। ਤੇ ਦਰਵਾਜ਼ੇ ਖੁੱਲੇ ਰਹਿਣ ਦੋਗੇ?
ਸੁਣਾਈ ਕਮ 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 ਕਮ।
ਦਰਵਾਜ਼ੇ ਖੁੱਲੇ ਰਹਿੰਦੇ ਹੋਣੇ ਤੇ ਆਇਆ ਨਾ ਫਿਰ ਆਪ
ਤੇ ਉਹ ਫੜ।
ਚਲੋ ਆਓ ਫਿਰ।
ਵੀ ਚਾਬੀ। ਚੱਲ ਚੱਲ ਚੱਲ, ਤੂੰ ਵੀ ਨਾਲ ਹੀ ਚੱਪਲ ਪਾ।
ਉਹ ਮੈਂ ਨਹੀਂ ਜਾਣਾ।
ਵੇਲਾ ਇਦਾਂ ਕਰਦਾ ਵਾ, ਖਾ ਲੈਣੀਆਂ ਹੀ।
ਰੱਬ ਤੂੰ ਮੇਰੇ ਕੋਲ
ਸਹੀ ਗੱਲ ਆ।
ਅਸੀਂ ਨੀ ਹੁਣ ਕੱਲ ਨੂੰ ਜਾਣਾ, ਬੈਠਾ ਨਹੀਂ ਕੱਲ ਨੂੰ ਅਸੀਂ ਵੀ ਕਹਿਣਾ ਬੈਠਾ ਨਹੀਂ ਕੱਲ ਨੂੰ।
ਅਸੀਂ ਵੀ ਨਹੀਂ ਜਾਣਾ ਫਿਰ, ਅਸੀਂ ਵੀ ਨਹੀਂ ਜਾਣਾ ਕੱਲ ਨੂੰ। ਜੇ ਤੂੰ ਸਾਡੀ ਨਹੀਂ ਮੰਨਦਾ ਤੇ ਅਸੀਂ ਵੀ ਨਹੀਂ ਤੇਰੀ ਮੰਨਣੀ ਫਿਰ।
ਹਾਂ, ਨਰਮਦਾ ਜੀ ਆਇਆ।
ਅਸੀਂ ਨਾ ਕੱਲ ਇਕੱਠੇ ਚਲੇ ਗਏ ਨਾ ਇਹਨੂੰ ਛੱਡ ਕੇ, ਤੇ ਅੱਜ ਵੇਖਿਆ ਤੇ ਹਲੇ ਇਹਨੂੰ ਚੁੱਪ ਕੀਤਾ ਰਿਹਾ ਪ੍ਰਭ, ਇਹਨੂੰ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ।
ਖਲੋ ਇਹਨੂੰ।
ਮੈਂ ਜਾਣੀ ਤੂੰ ਵੀ ਚੱਲ ਵੇਖੀ ਆਉਂਦੀ।
ਉਹ ਪਹਿਲਾਂ ਹੀ ਤਿਆਰ।
ਚੱਪਲ ਪਾ ਤੂੰ। ਇੱਧਰ ਰਹਿਣਾ ਨਹੀਂ, ਮੇਰੇ ਮਗਰ ਹੀ ਆ। ਵੇਖੀ, ਅੱਜ ਇਹ ਮੈਨੂੰ ਸਵੇਰ ਦਾ ਛੱਡਣ ਥੋੜੀ ਦਈ ਆ ਵੀ ਮੈਨੂੰ ਕਿਤੇ ਛੱਡ ਕੇ ਨਾ ਚੱਲ ਜੇ ਕਿਤੇ ਫੇਰ। ਤੁਹਾਡੇ ਲਈ ਕੋਈ ਮਤਲਬ ਨਹੀਂ ਇਹਨੂੰ। ਲੈ ਇੱਥੋਂ ਮੈਂ ਨਿਕਲੀ ਨਾ, ਇਹਨੇ ਵੇਖਣਾ ਵੀ ਚੱਲੇ ਕਿੱਧਰ ਨੂੰ ਆ, ਪਹਿਲਾਂ ਤੇ ਇਹ ਵੇਖਣਾ ਇਹਨੇ। ਹੁਣ ਆਪਾਂ ਲਿਫਾਫਾ ਫੜਿਆ ਨਾ ਹੱਥ 'ਚ ਤੇ ਇਹਦਾ ਇਰਾਦਾ ਇਹੋ ਹੀ ਆ ਵੀ ਇਹ ਚੱਲੇ ਛੱਡ ਕੇ। ਭਰਾਵਾ ਮਨ ਤਾਂ ਸਵੇਰੇ ਆਪਣਾ ਲੋਕ ਨਹੀਂ ਬੰਦ ਹੋਇਆ। ਆ ਵੇਖ, ਸੜ ਗਿਆ ਹੀ ਕੋਈ।
ਲੈ ਆਹ ਨਿਕਲ ਗਈ ਐ।
ਆ ਗਈ ਬੱਤੀ।
ਆ ਗਈ?
ਨਹੀਂ,
ਕਦੋਂ ਆ ਗਈ?
ਨਹੀਂ, ਉਹਨੇ ਚੱਲਿਆ।
ਉਹਨਾਂ ਨੇ ਚਲਾਇਆ।
ਉਹ ਤੇ ਕਿਹਨੂੰ ਆ ਭਰਾ ਮਾਰ ਯਾਰ, ਖੁੱਲਣ ਨਹੀਂ ਦਿਆ ਕਲੌਕ। ਕਿੰਨਾ ਹੀ ਖੁੱਲਦਾ ਵਾ।
ਛੱਡੋ।
ਇੱਕ ਹੋਰ ਖੁੱਲਣਾ।
ਨਹੀਂ, ਬਾਹਰ ਨਿਕਲ ਗਿਆ।
ਕਿੱਥੇ ਗਈ ਐ? ਆਵੇ ਖਲੋਤੀ। ਚੱਲ ਸੁਣਾਈ ਅੰਦਰ, ਚੱਲ ਸੁਣਾਈ ਅੰਦਰ, ਚੱਲ ਰਹਿ ਇੱਥੇ, ਬਹਿ ਜਾ ਹੁਣ, ਬਹਿ ਜਾ ਇੱਥੇ, ਬੈਠੀ ਰਹਿ।
ਚਲੋ। ਉਹ ਮੈਂ ਰਹਿਣਾ ਇੱਥੇ।
ਚੱਲ ਖੋਲ ਗੇਟ ਪੁੱਤ, ਬੈਠੀ ਰਹਿ, ਅਸੀਂ ਆਉਂਦੇ ਥੋੜੇ ਚਿਰ ਤੱਕ।
ਆ ਇੱਥੋਂ ਆ ਕੁੰਡਾ ਲਾ ਦਿਓ।
ਕਿਹੜਾ ਲੱਗਾ ਨਹੀਂ ਆ?
ਆ ਥੱਲੇ ਵਾਲਾ।
ਆਹ ਸੱਚ, ਮੈਂ ਦੁਪਹਿਰੇ ਖੋਲਿਆ ਸੀ। ਆ ਜਾ ਜਲਦੀ ਪੁੱਤੇ। ਤੇ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਤੇ ਆ ਕੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਆ ਜਾ, ਆ ਫੜੀ, ਆਹ ਥੱਲੇ ਬੰਦ ਕਰੀ ਪ੍ਰਭਾ, ਆ ਥੱਲੇ ਬੰਦ ਕਰੀ।
ਉਹ ਮੈਂ ਨਹੀਂ ਜਾਣਾ, ਚਲੋ ਚਲੀਏ।
ਲੋ ਵੀਡੀਓ ਬਣਾਉਣਾ ਇੱਥੇ।
ਲੈ ਬੋਲੀ ਜਾਊਗਾ ਪੂਰਾ ਹਨੇਰਾ ਕਰਕੇ ਤੇ ਹੁਣ ਇਹਨਾਂ ਨੂੰ ਹੈਂ ਪੂਰਾ ਹਨੇਰਾ ਕਰਤਾ ਜੀ ਇਹਨਾਂ ਨੇ, ਤੇ ਇੰਨਾ ਕੁ ਜ਼ਿਆਦਾ ਧੂੰਆਂ ਐਂ ਲੱਗਣ ਦਿਆ ਜਿਵੇਂ ਪਤਾ ਨੀ ਕੀ ਹੋ ਗਿਆ ਹੁੰਦਾ।
ਆਹ ਡੱਬਾ ਖਲਾ ਏਦਾਂ ਕਹੀ ਜਾਵੇ।
ਹਾਂ
ਉਹ ਵੀ ਇਸ਼ਨਾਨ ਕਰਨ ਆਇਆ ਵੀ।
ਆਹੋ, ਉਹ ਵੀ ਇਸ਼ਨਾਨ ਕਰਨ ਆਇਆ ਜਾਪਦਾ ਵੀਰ। ਹੁਣ ਆਪਾਂ ਪੰਜ ਪਰ ਆਪਾਂ ਪਰਿਕਰਮਾ ਵੀ ਕਰਕੇ ਜਾਵਾਂਗੇ।
ਉਹ ਤਾਂ ਤਿਲਕਣ ਬਾਜੀ ਹੋਣੀ, ਸੰਗਲ ਫੜ ਕੇ।
ਧਿਆਨ ਨਾਲ ਪੁੱਤ, ਧਿਆਨ ਨਾਲ ਮਾੜਾ ਜਿਹਾ ਕਰੀ ਇਸ਼ਨਾਨ, ਠੀਕ ਆ?
ਤੇ ਆਪਾਂ
ਲੋਕਾਂ ਨੇ ਆਖਣਾ ਇਹਨਾਂ ਨੂੰ ਅੱਧੀ ਰਾਤ ਚੇਤਾ ਆਇਆ ਇਸ਼ਨਾਨ ਕਰਨ ਦਾ।
ਉਹ ਸਿੰਘਾਂ ਦਾ ਕੋਈ ਗੇੜਾ ਨਹੀਂ ਆ, ਬੁੱਢੇ ਦਲੀਏ ਅਸੀਂ।
ਵੇਲਾ ਕਿਉਂ ਨਹੀਂ ਆ। ਇੱਧਰ ਕਿੱਧਰ ਚੱਲਿਆ ਵਾ? ਉਹ ਉੱਥੇ ਹੈਗਾ ਕਿ ਨਹੀਂ? ਉਹ ਵੇ ਮੈਨੂੰ ਲੱਗਦਾ ਸੰਗਲ ਇੱਥੇ ਵੀ ਹੈਗਾ ਹੀ।
ਕਰ ਲੈਣਾ। ਕੀ ਕਰੀ ਜਾਂਦਾ ਵਾ, ਕਿੱਧਰ ਚੱਲਿਆ ਵਾ?
ਕੋਈ ਫੜ ਲੈਨੇ ਆਪਾਂ ਤੇ। ਵਾਹ।
ਚਲੋ ਫਿਰ।
ਇਹ ਆਪਣੇ ਆਪ ਨੂੰ ਪ੍ਰਿਪੇਅਰ ਕਰਨ ਦੇ ਆ ਇਸ਼ਨਾਨ ਕਰਨ ਲਈ।
ਧੰਨ ਧੰਨ ਬਾਬਾ ਦੀਪ ਸਿੰਘ।
ਕਹਿੰਦਾ ਇਹ ਠੰਡ ਲੱਗੂਗੀ। ਹੈ ਪੁੱਠੇ ਕੰਮ ਇਸ ਮੁੰਡੇ ਦੇ ਦਿਮਾਗ ਵੇਖੋ, ਜਲ ਬੜਾ ਠੰਡਾ ਹੋਣਾ। ਵੀ ਅੱਤ ਦੀ ਗਰਮੀ ਹੋ ਗਈ ਅੱਜ ਤੇ, ਇੰਨੀ ਗਰਮੀ ਕੋਈ ਹਿਸਾਬ ਹੀ ਨਹੀਂ, ਤੇ ਇਹਨੂੰ ਇਹ ਠੰਡ ਲੱਗਣ ਦੀ। ਕਹੋ ਵੀਰ ਹੁਣ ਇਹ ਵੇਲੇ ਉਹ ਵੀ ਕਰਨ ਦੇ ਆ, ਉਹ ਵੀ ਵੀਰ ਇਹ ਵੇਲੇ ਇਸ਼ਨਾਨ ਕਰਨ ਆਏ ਆ।
ਤੁਹਾਨੂੰ ਪਤਾ ਵਾ ਵੀ ਅਸੀਂ ਬੁੱਢੇ ਦਲ ਗਏ ਆ, ਸਾਡਾ ਕੋਈ ਟਾਈਮ।
ਚਲੋ ਚਲੋ ਕਰੋ ਇਸ਼ਨਾਨ ਚੁੱਪ ਕਰਕੇ। ਓਕੇ, ਇਸ ਟਾਈਮ ਹੋ ਗਿਆ ਹੈ ਸਵੇਰ ਦਾ 11:30 ਵਜੇ ਦਾ ਤੇ ਆਪਾਂ ਬਣਾਇਆ ਸੀਗਾ ਦਲੀਆ, ਜਿਹੜਾ ਕਿ ਆਪਾਂ ਲਿਆ ਖਾ। ਦਲੀਆ ਆਪਾਂ ਵੈਸੇ ਬਣਾਉਣਾ ਨਹੀਂ ਸੀਗਾ, ਪਰ ਇੱਕ ਤਾਂ ਚਲੋ ਡਾਈਟਿੰਗ ਚੱਲਦੀ ਉਹਦੇ ਕਰਕੇ ਵੀ ਮੈਨੂੰ ਸਹੀ ਸੀਗਾ, ਤੇ ਇੱਕ ਸਾਡਾ ਆਟਾ ਖਤਮ ਹੋਇਆ, ਇਸ ਕਰਕੇ ਕਹਿੰਦੇ ਹੁੰਦੇ ਨਾ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਤੇ ਅੱਜ ਸਾਡੇ ਘਰੇ ਆਟਾ ਨਹੀਂ ਤੇ ਉਧਰ ਦੇਖੋ ਨੰਗਾ ਬਣਿਆ ਪਿਆ। ਮੈਨੂੰ ਲੱਗਦਾ ਤੇਰੇ ਤੋਂ ਕੱਪੜਾ ਵੀ ਨਹੀਂ ਹੈਗਾ ਕੋਈ ਪ੍ਰਭ। ਲਾ ਦੇ ਮਸ਼ੀਨ ਲਾਉਣੀ ਮੈਂ ਆ ਮਸ਼ੀਨ। ਮੈਂ ਕਿਹਾ ਚਲੋ ਹੁਣ ਮੈਂ ਵਿਹਲੀ ਬੈਠੀ ਤੇ ਮੈਂ ਕੱਪੜੇ ਸਟਿਚ ਕਰ ਲਾਂ, ਤੇ ਮੈਂ ਅੱਜ ਜਗਰੂਪ ਘਰੇ ਨਹੀਂ ਹੈਗੇ ਤੇ ਮੈਂ ਕਿਹਾ ਚੱਲ ਅੱਜ ਫੇਰ ਲਾ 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 ਲੈ ਲਾ।
ਆ ਇੱਥੋਂ ਲੀਡ ਫੜ ਕੇ ਰੱਖੋ ਮਾੜੀ ਨਾ। ਲੀਡ ਲੀਡ ਫੜੋ ਲੀਡ।
ਲੀਡ ਵਿੱਚ ਵਾਲ ਕਿੰਨੇ ਪਏ ਆ।
ਇਹ ਤਾਂ ਨਿਕਲ ਗਏ ਨਹੀਂ ਆ।
ਹੋਰ ਤੇ ਦਲੀਆ ਖਾ ਕੇ ਆਇਆ ਬੜਾ ਆਨੰਦ, ਤੇ ਹੁਣ ਆਉਣ ਲੱਗ ਪੈਣੀ ਆ ਨੀਂਦ। ਨੀਂਦ ਆਉਣ ਤੋਂ ਪਹਿਲਾਂ ਆਪਣਾ ਥੋੜਾ ਜਿਹਾ ਆਪਾਂ ਕੰਮ ਕਾਰ ਕੱਢ ਲਈਏ, ਕਿਉਂਕਿ ਬਾਅਦ ਵਿੱਚ ਆ ਜਾਣੇ ਬੱਚੇ ਟਿਊਸ਼ਨ ਵਾਲੇ, ਇਸ ਕਰਕੇ ਫਿਰ ਆਹ ਲੈਪਟਾਪ ਚੁੱਕ ਕੇ ਉਧਰ ਰੱਖ ਸਾਈਡ ਤੇ, ਤੇ ਇਸ ਕਰਕੇ ਉਹ ਵੀ ਦੂਜਾ ਡਸਟਬਿਨ ਵੀ ਉਧਰ ਰੱਖ ਦੇ। ਇਸ ਕਰਕੇ ਮੈਨੂੰ ਇਹ ਕਿ ਜਿੰਨਾ ਕੁ ਵੀ ਹੋ ਸਕਦਾ, ਜਿੰਨਾ ਕੁ ਵੀ ਆਪਣੇ ਤੋਂ ਹੁੰਦਾ ਵਾ ਨਾ, ਇਹ ਨੀਂਦ ਦਾ ਜ਼ੋਰ ਨੀਂਦਰੇ ਨੇ ਪਾਇਆ ਜੱਟ ਸੌਂ ਗਿਆ, ਫਿਰ ਆਹ ਨਾ ਗੱਲ ਹੋ ਜੇ ਆ ਪੁੱਠਾ ਕਰਦੇ ਲੱਗਾ ਉਧਰ ਇਹਨੂੰ ਕਰ। ਤੇ ਇਸ ਕਰਕੇ ਫਿਰ ਨੀਂਦਰਾ ਆਉਣ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਕਿ ਆਪਣਾ ਕੰਮ ਕਰ ਲਈਏ। ਕੱਪੜਾ ਪਾਲਾ, ਤੇਰਾ ਕੋਈ ਲੀੜਾ ਹੈਗਾ ਕਿ ਨਹੀਂ ਹੈਗਾ? ਮੈਂ ਕੱਪੜੇ ਪੁੱਤ ਪਾਲਾ ਕੋਈ ਸੋਹਣਿਆ। ਤੇ ਹੁਣ ਮੈਂ ਲੱਗੀ ਹਾਂ ਸੂਟ ਸਟਿਚ ਕਰਨ, ਇੱਕ ਮੰਮੀ ਦਾ ਕਮੀਜ਼ ਆ ਤੇ ਇੱਕ ਕਮੀਜ਼ ਆ ਮੇਰਾ, ਤੇ ਮੈਂ ਅੱਜ ਦੋਨੋਂ ਇਹ ਜਿਹੜੇ ਸਟਿਚ ਕਰਨੇ ਆ। ਫਿਰ ਜੇ ਤੇ ਨੀਂਦ ਆ ਗਈ ਫਿਰ ਤਾਂ 10 ਮਿੰਟ ਕਰਾਂਗੇ ਰੈਸਟ, ਤੇ ਜੇ ਨਾ ਆਈ ਤੇ ਫਿਰ ਆਪਾਂ ਆਪਣੇ ਕੰਮ ਕਰਾਂਗੇ। ਤੇ ਆਹ ਗਾਇਸ ਇੰਨਾ ਵਧੀਆ ਰਿਹਾ ਨਾ ਬਾਕਸ ਆਹ ਵਾਲਾ, ਇਹਦੇ ਵਿੱਚ ਇਦਾਂ ਮਤਲਬ ਕਿ ਸਾਰੀਆਂ ਰੀਲਸ ਵਗੈਰਾ ਸਾਰਾ ਕੁਝ। ਇੱਕ ਦਿਨ ਖੋਲਦਾ ਥੋੜਾ ਔਖਾ, ਬਾਕੀ ਹੋਰ ਕੋਈ ਚੱਕਰ ਨਹੀਂ। ਬਾਕੀ ਮੰਮੀ ਹੁਣਾਂ ਦਾ ਜਿਹੜਾ ਸੀ ਉੱਥੇ ਉਹ ਬੜਾ ਵਧੀਆ, ਮੇਰਾ ਥੋੜਾ ਜਿਹਾ ਪਤਾ ਨਹੀਂ ਕਿਉਂ ਖੋਲਦਾ ਵੇਖੋ ਔਖਾ। ਤੇ ਇਹਦੇ ਚ ਉੱਪਰ ਆਪਾਂ ਇਦਾਂ ਸਾਰਾ ਸਮਾਨ ਰੱਖ ਸਕਦੇ ਹਾਂ, ਨੀਚੇ ਜਿਹੜਾ ਵਾ ਨੀਚੇ ਆਪਾਂ ਇਹਦੇ 'ਚ ਇਦਾਂ ਰੀਲਾਂ ਵਗੈਰਾ ਸਾਰਾ ਕੁਝ ਆਪਣਾ ਰੱਖ ਸਕਦੇ ਹਾਂ। ਤੇ ਇੰਨਾ ਵਧੀਆ ਆਪਣੇ ਕੋਲ ਸਿਰਫ ਆਪਣਾ ਆਇਆ ਸੀਗਾ 100 ਰੁਪਏ ਦਾ, ਤੇ ਆਪਾਂ ਲੈ ਕੇ ਆਏ ਬਰਛੀ ਵਾਲੇ ਮੇਲੇ ਤੋਂ, ਤੇ ਬੜਾ ਵਧੀਆ ਰਿਹਾ। ਤੇ ਹੁਣ ਆਪਾਂ ਕਰੀਏ ਆਪਣਾ ਕੰਮ ਕਾਰ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਇੰਨੀਆਂ ਗੱਲਾਂ ਕਰਦੇ ਆ ਤੇ ਮੈਂ ਹੁਣ ਕੈਮਰਾ ਔਨ ਕੀਤਾ ਤੇ ਹੁਣ ਗਲਾ ਬਹਿ ਗਿਆ ਹੈ। ਸੁਣਾ ਹੁਣ ਮੈਨੂੰ ਗੱਲਾਂ ਬਾਤਾਂ ਕਾਕੇ ਦੀ ਤੇ ਪੂਰੀ, ਉਹ ਕਾਕੇ ਨੂੰ ਤੇ ਐਂਟਰਟੇਨ ਕਰਨ ਦਿਆ ਜੇ ਤੁਸੀਂ, ਪੂਰੀਆਂ ਰੀਝਾਂ ਲਵਾਉਂਦੇ ਕਾਕੇ ਦੀਆਂ। ਕਾਕਾ ਖੁਸ਼ ਆ? ਅੰਕਲ ਤੇਰੇ ਨੇ ਪੂਰੀਆਂ ਤੇਰੀਆਂ ਐ ਤਸੱਲੀਆਂ ਕਰਵਾਈਆਂ, ਪੂਰੀਆਂ ਤੇਰੀਆਂ ਰੀਝਾਂ ਦੇ ਨਾਲ ਤੈਨੂੰ ਹਸਾਇਆ ਮੈਨੂੰ ਲੱਗਦਾ ਗੱਲਾਂ ਕਰ ਸੁਣਾ ਸੁਣਾ ਕੇ, ਹਨਾ ਉਹ ਕਾਕੇ?
ਕਿਉਂ ਕਾਕਾ? ਕਾਕਾ ਤਾਂ ਹੀ ਆਉਂਦਾ ਵਾ ਕਿ ਅੰਕਲ ਸੌਂਦਾ ਵਾ।
ਵੀ ਕਿਉਂ? ਸਹੀ ਗੱਲ ਆ, ਤਾਂ ਹੀ ਤੇਰੇ ਲਾਗੇ ਆ ਕੇ ਬੈਠਾ, ਨਹੀਂ ਤੇ ਹੋਰ ਕਿਉਂ ਨਹੀਂ ਕੋਈ ਤੇਰੇ ਲਾਗੇ ਬਹਿੰਦਾ ਆਣ ਕੇ।
ਕਾਕਾ ਤਾਂ ਹੀ।
ਤੇਰੇ ਲਾਗੇ ਸਾਰੇ ਜਾਣੇ ਆ ਬਹਿੰਦੇ ਆ, ਪਤਾ ਹੁੰਦਾ ਵੀ ਇਹਨੇ ਸਾਨੂੰ ਹਸਾਉਣਾ ਵਾ। ਤੇ ਜਦੋਂ ਮੈਂ ਹੈਂ
ਮੇਰੇ ਲਾਗੇ ਸਾਰੇ ਆਣ ਆਣ ਬਹਿੰਦੇ ਆ, ਕੁਛ ਮੇਰੇ ਕੋਲ ਸੁਣਦੇ ਤੇ ਕੁਛ ਮੈਨੂੰ ਕਹਿੰਦੇ ਆ।
ਕਹਿੰਦੇ ਆ ਤੇ ਜਿਹੜੇ ਤੈਨੂੰ ਕੁਝ ਕਹਿੰਦੇ ਆ, ਉਹ ਤੇਰੇ ਤੋਂ ਪੱਕਾ ਕੁਝ ਸੁਣ ਕੇ ਹੀ ਜਾਂਦੇ ਆ, ਕਾਕੇ ਹੋਣਾ ਵਰਗੇ। ਹਨਾ, ਕਾਕੇ ਹੋਣਾ ਵਰਗੇ।
ਉਹ ਸਿਰਫ ਜਾਂਦੇ ਹੀ ਨਹੀਂ, ਉਹ ਪੱਕਾ ਜਾਂਦੇ ਹੀ ਨਹੀਂ, ਉਹ ਫਿਰ ਘੰਟੇ ਦੋ ਘੰਟੇ ਮੁੜ ਆਂਦੇ ਆ, ਉਹ ਫਿਰ ਨਹੀਂ ਮੇਰੇ ਕੋਲੋਂ ਜਾਂਦੇ ਆ। ਕਿਉਂ ਕਾਕਾ?
ਕਾਕਾ,
ਮੈਂ ਤੈਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿਵੇਂ ਕਿਵੇਂ ਹਸਾਵਾਂ?
ਕਿਉਂਕਿ ਹੱਸ ਹੱਸ ਕੇ ਤੇਰੀਆਂ ਟੁੱਟ ਜਾਣਗੀਆਂ ਵੱਖੀਆਂ।
ਤੇ ਦਿਨੇ ਰਾਤ ਨੂੰ ਸੌਂਦਾ ਮੱਛਰ ਤੇ ਦਿਨੇ ਮੱਖੀਆਂ।
ਦਿਨੇ ਕੱਟਦੀਆਂ ਮੱਖੀਆਂ। ਤੇ ਉਧਰ ਵੱਜ ਗਈ ਆਪਣੀ ਸੀਟੀ ਅੱਜ। ਓਹੋ ਕਾਕਾ, ਅਮਨ ਘਰੇ ਨਹੀਂ ਹੁਣ ਕਦੀ ਸੀਟੀ ਵੱਜੀ ਹੋਣਾ। ਕਾਕਾ ਰੌਲਾ ਆਂਦਾ ਹੁੰਦਾ ਸੀ, ਅਮਨ ਨੂੰ ਬੜਾ ਛੇੜਦਾ ਰਿਹਾ। ਅੱਜ ਨਹੀਂ ਮਰਾਉਣੀ ਸੀਟੀ। ਓਹੋ, ਬਸ ਕਰ ਜਾ, ਇੰਨੀ ਪੂਰੀ ਫੁੱਲ ਇਹਨੇ ਆਵਾਜ਼ ਚ ਆਉਣਾ ਹੀ ਹੋਣਾ। ਆ ਵੱਜੀ ਅਸਲ ਸੀਟੀ।
ਇਹਨੂੰ ਅਕਲ ਹੀ ਨਹੀਂ ਆਈ।
ਕਾਕੇ ਓਏ, ਫਿਰ ਪਟਾ ਪਾ ਦੇ ਪਟਾਕੇ। ਕਾਕਾ ਯਾਰ, ਕਿੰਨੀ ਵਾਰ, ਤੀਜੀ ਚੌਥੀ ਵਾਰ ਇਹਨਾਂ ਨੇ ਇਹ ਕੰਧ ਨੂੰ ਹੀ ਰੰਗ ਕਰਤਾ ਬਾਹਰਲੀ ਨੂੰ, ਹਨਾ? ਇਧਰ ਮੈਂ ਅੱਜ ਫੇਰ ਰੰਗ ਕਰਨ ਦਾ ਇਧਰ ਬਾਹਰਲੀ ਕੰਧ ਨੂੰ।
ਉਹ ਵਾਲ ਪੱਟੀ ਕੀਤੀ ਫਿਰ।
ਉਹ ਧੁੱਪ ਨਾਲ ਲੈ ਜਾਂਦਾ ਨਾ।
ਲੈ, ਕੌਣ ਆਇਆ ਬਾਹਰ? ਬੀਬੀ ਅਮਨਪ੍ਰੀਤ ਕੌਰ ਨਹੀਂ ਆਈ, ਕਿੱਧਰ ਗਈ ਉਹ?
ਕੋਈ ਨਹੀਂ ਹੈ।
ਕੋਈ ਨਹੀਂ ਆਇਆ।
ਬਾਹਰ ਕੋਈ ਦਰਵਾਜ਼ਾ।
ਆਟਾ ਹੈਗਾ ਤੁਹਾਡੇ? ਇੱਕ ਡੂੰਘਾ ਆਟੇ ਦਾ ਹੀ ਦੇ ਦਿਓ ਅੱਜ ਸਾਨੂੰ। ਅੱਜ ਸਾਡਾ ਆਟਾ ਮੁੱਕਿਆ ਵਾ।
ਅੱਛਾ, ਲਿਆ ਦੇ।
ਹੈਂ, ਲਿਆਂਦਾ ਵਾ?
ਲਿਆ ਦੇ। ਹਾਂਜੀ।
ਫਿਰ ਇੱਕ ਡੂੰਘਾ ਲੈ ਜਾ ਮੇਰੇ, ਉਹ ਸਕਲਾ ਲੈ ਜਾ ਤੇ ਉਹ ਲਿਆ ਦੇ ਸਾਨੂੰ ਅੱਜ ਧਾਰਾ ਆਟਾ ਦੇ ਦੋ।
ਆਵੇ ਲਿਆ ਦਿੰਦਾ ਪਾਪਾ।
ਚੱਲ ਕੋਈ ਨਹੀਂ। ਹੈਂ,
ਪਾਪਾ ਨੂੰ ਪੁੱਛ ਕੇ ਲਿਆਉਣਾ ਹੁੰਦਾ।
ਪਾਪਾ ਨੂੰ ਦੁਕਾਨ ਤੇ ਗੱਲ।
ਪਾਪਾ ਨੂੰ ਪੁੱਛ ਕੇ ਲਿਆਉਣਾ ਪਾਪਾ।
ਨਹੀਂ ਨਹੀਂ,
ਹਾਂ
ਨਾ।
ਹਾਂ,
ਉਹ ਦੁਕਾਨ ਕਿੰਨਾ ਜਾਣਾ।
ਪਾਪਾ ਨੂੰ ਮੈਂ ਚੱਕੀ ਤੋਂ ਲਿਆਣ ਕੇ ਦੇਣਾ।
ਅੱਛਾ ਅੱਛਾ, ਠੀਕ ਹੈ। ਤੂੰ ਦੁਕਾਨ ਤੇ ਤੇ ਨਹੀਂ ਜਾਣਾ ਹੁਣ?
ਮੈਂ ਤਾਂ ਹੀ ਤੇ ਇੱਧਰ ਬੈਠਾ ਹਾਂ।
ਆਏ ਟਾਈਮ ਪਾਸ ਕਰਨ ਦੇ।
ਲੈ।
ਇਹਦਾ ਇਰਾਦਾ ਵੀ ਉਹ ਚਲੇ ਹੀ ਜਾਣ ਤੇ ਮੈਂ ਫੇਰ ਹੀ ਜਾਵਾਂ। ਬਚਦਾ ਫਿਰਦਾ ਹੀ ਹੈ ਨਾ ਕਾਕੇ। ਉਹਨੂੰ ਪਤਾ ਵੀ ਮੈਂ ਦੁਕਾਨ ਤੇ ਖੜਦਾ ਆ, ਉੱਥੇ ਇਹਨਾਂ ਨੇ ਖੜ ਕੇ ਤੇ ਮੈਨੂੰ ਭਾਈ ਛੱਡਣਾ ਤੇ ਇਸ ਕਰਕੇ ਕਾਕਾ ਆ ਘਰੇ ਚੰਗੇ ਆ।
ਕਾਕੇ ਨੂੰ ਪਤਾ ਗਰਮੀ ਬੜੀ ਆ, ਦੁਕਾਨ ਤੇ ਬੈਠੇ ਰਵਾਂਗੇ। ਬੱਲੇ ਉਹ ਕਾਕਾ, ਕਾਕਾ ਵੀ ਪਜਾਤੀ।
ਹਮ।
ਬੱਲੇ।
ਉਹਦੇ ਨਾਨੇ ਨੇ ਉਹਨੂੰ ਫੋਨ ਕੀਤਾ ਵੀ ਤੂੰ ਆ ਜਾ ਤੇ ਮੈਂ ਤੈਨੂੰ ਕੁਝ ਖਵਾ ਪਿਆ ਦਵਾਂ, ਤੇ ਇਸ ਕਰਕੇ ਉਹ ਅੱਡੇ ਤੇ ਗਿਆ।
ਮੈਂ ਆ ਜਾ ਨਾਲੇ ਕੁਛ ਮੈਨੂੰ ਮਿਲ ਜਾ ਤੇ ਨਾਲੇ ਖਾ ਜਾ।
ਖਾ ਜਾ, ਖਾ ਜਾ। ਆਹੋ, ਤਾਂ ਕਰਕੇ ਉਹ ਗਿਆ ਅੱਡੇ ਤੇ।
ਨਾਨੇ ਨੇ ਆਖਿਆ ਆ ਜਾ, ਨਾਲੇ ਮੈਨੂੰ ਮਿਲ ਜਾ ਤੇ ਨਾਲੇ ਕੁਛ ਖਾ ਜਾ।
ਲਓ ਜੀ, ਆਪਣੇ ਚਣੇ ਗਏ ਉਬਲ ਤੇ ਹੁਣ ਆਪਾਂ ਲਾਉਣ ਲੱਗੇ ਚਣਿਆਂ ਨੂੰ ਤੜਕਾ।
ਕੀ ਹੋਈ ਸੇਬ ਦੀ ਗੱਲਬਾਤ ਹੋਈ?
ਕਿੰਨੇ ਕੁ ਚਿਰ ਨੂੰ ਜਾਣਾ ਵੀ ਤੇਰੇ ਪਾਪਾ ਨੇ ਕਾਕੇ?
ਕਾਕਾ ਕਹਿੰਦਾ ਜਾਣਾ ਮੇਰੇ ਪਾਪਾ ਨੇ।
ਆਹੋ, ਤੂੰ ਮੈਨੂੰ ਅੱਧੀ ਰਾਤ ਕਰ ਦੇਂਗਾ ਫਿਰ ਮੈਨੂੰ ਲੱਗਣ ਦਿਆ।
ਕੋਈ ਨਹੀਂ ਆ, ਅੱਧੀ ਦੇ ਵਿੱਚ ਕਿਹੜੀ ਹਾਂ, ਹੁਣੇ ਰੋਟੀ ਲਾ ਲਈ ਬਹੁਤ ਹੈ।
ਹਾਂ, ਰੋਟੀ ਤੇ ਨਹੀਂ ਹੁਣੇ ਲਾਉਣੀ, ਪਰ ਮੈਂ ਆਟਾ ਤੇ ਗੁੰਨ ਕੇ ਰੱਖਣਾ ਹੀ ਆ ਨਾ, ਆਪਦਾ ਤੇ ਕੰਮ ਮੈਂ ਨਿਬੇੜਨਾ ਹੀ ਆ ਨਾ।
ਲਿਆ ਵਾਟਰ ਪ੍ਰੂਫ ਦੀ।
ਕੀ ਪੀਏ?
ਉਹ
ਪਤਾ ਨਹੀਂ ਕਿੱਥੋਂ ਚੜ ਜਾਂਦਾ।
ਲਿਆ ਦਿੰਦਾ ਉੱਥੋਂ।
ਕਿੱਥੋਂ ਓਏ?
ਧੋਤਾ ਹੀ ਤੇ ਹੁਣੇ ਰੱਖ ਕੇ ਗਈ ਤੇ ਕੀੜੀਆਂ ਚੜ ਜਾਂਦੀਆਂ।
ਹਾਂ,
ਉੱਥੋਂ ਲਿਆ ਦਿੰਦਾ, ਜੇ ਮੈਥੋਂ ਖੜਿਆ ਉਹਨੇ ਵੇਖ ਲੈਣਾ।
ਕਿੱਥੋਂ?
ਕਿੱਥੋਂ ਲੈਣਾ? ਚੱਕੀ ਤੋਂ?
ਨਹੀਂ ਨਹੀਂ, ਇੱਥੇ ਘਰੇ ਹੈਗਾ ਤੇਰੇ
ਹਾਂ, ਅੱਛਾ।
ਲਿਆ ਦਿੰਦਾ।
ਤੇ ਪਾਪਾ ਕਿੱਥੇ ਆ?
ਇਹ ਬੜਾ ਗੰਦੀ ਲਾ ਦੀ, ਇਹ ਝਕਾਨੀ ਦੇ ਕੇ ਨਿਕਲਿਆ ਈ। ਇਹਨੂੰ ਕਹੀ
ਆਪਣੀ ਚੰਗੀ ਭਲੀ ਕਣਕ ਜਾ ਉੱਥੇ।
ਉਹ ਹੁਣ ਪ੍ਰਭ ਹੁੰਦਾ ਤੇ ਉਹਨੇ ਲੈ ਆਉਣਾ ਸੀ, ਉਹ ਉਧਰ ਨੂੰ ਚਲੇ ਗਿਆ ਸੀ।
ਮੋਟਰਸਾਈਕਲ ਉਹਨੇ ਖੜਿਆ।
ਹਾਂ, ਮੋਟਰਸਾਈਕਲ ਉਹਨੇ ਖੜਿਆ। ਤੇ ਅੱਜ ਗਾਈਸ ਆਪਾਂ ਮੈਂ ਇੱਕ ਕਮੀਜ਼ ਸਟਿਚ ਕੀਤਾ। ਜੇ ਸੁਖਮਨ ਦੀ ਮੰਮੀ ਆਈ ਹੁੰਦੀ ਤੇ ਮੈਂ ਉਹਨੂੰ ਤਰਪਾਈ ਕਰਨ ਨੂੰ ਦੇ ਦੇਣਾ ਸੀ, ਪਰ ਉਹ ਅੱਜ ਆਏ ਨਹੀਂ। ਤੇ ਹੁਣ ਕੱਲ ਨੂੰ ਫੇਰ ਇੱਕ ਕਰਾਂਗੇ। ਇਦਾਂ ਟਾਈਮ ਦੁਪਹਿਰੇ ਜੇ ਨਿਕਲਦਾ ਤੇ ਦੁਪਹਿਰ ਤੋਂ ਬਾਅਦ ਵਿੱਚ ਚੱਲ ਮੈਨੂੰ ਇਹ ਕਿ ਵਧੀਆ ਰਹੀ। ਮੈਂ 2 ਕੁ ਵਜੇ ਲੰਮੇ ਪਈ ਆ ਤੇ 15-20 ਮਿੰਟ ਮੈਂ ਸੌਂ ਲਿਆ। ਉਹਦੇ ਨਾਲ ਵਾਹਵਾ ਮਾਈਂਡ ਫਰੈਸ਼ ਹੋ ਜਾਂਦਾ। ਜੇ ਮਾੜਾ ਜਿਹਾ ਵੀ ਨਾ ਸੁੱਤੇ ਹੋਈਏ ਨਾ ਤੇ ਸਾਰਾ ਐ ਬੈਲੈਂਸ ਜਿਹਾ ਹੀ ਵਿਗੜ ਜਾਂਦਾ, ਸਿਰ ਦਰਦ ਹੋਣ ਲੱਗ ਜਾਂਦਾ। ਆਹ ਹੈਂਡ ਬਲੈਂਡਰ ਦਾ ਇੰਨਾ ਸੁੱਖ ਆ ਆਪਣੇ ਦਾ, ਕੱਟੇ ਵਾਲੀ ਮੰਮੀ ਉਹਨਾਂ ਦਾ ਹੈਂਡ ਬਲੈਂਡਰ, ਉਹਦੇ ਨਾਲ ਤੇ ਹੱਥ ਹੀ ਦਰਦ ਹੋਣ ਲੱਗ ਪੈਂਦਾ। ਉਹਦਾ ਸੁੱਚ ਜਿਹੜਾ ਨਾ ਉਹ ਵਿੱਚ ਜੇ ਦਿੱਤਾ ਵਾ, ਉਹ ਵਿੱਚ ਜੇ ਅੰਗੂਠੇ ਦੇ ਨਾਲ ਦੱਬਣਾ ਪੈਂਦਾ ਤੇ ਅੰਗੂਠਾ ਹੀ ਪੀੜ ਹੋਣ ਲੱਗ ਪੈਂਦਾ। ਇਹਦੇ ਨਾਲ ਮਿੰਟੋ ਮਿੰਟ ਜਿਹੜਾ ਮਸਾਲਾ ਜਿਹੜਾ ਗ੍ਰਾਈਂਡ ਹੋ ਜਾਂਦਾ ਤੇ ਫਿਰ ਤੜਕਾ ਮਿੰਟੋ ਮਿੰਟ ਭੁੱਜ ਜਾਂਦਾ। ਜੇ ਲਾਈਟ ਨਾ ਆਉਂਦੀ ਹੋਵੇ ਤੇ ਉਹ ਜਿਹੜੀ ਹੱਥ ਵਾਲੀ ਹੁੰਦਾ ਨਾ, ਕੀ ਉਹਨੂੰ ਆਂਦੇ ਆ, ਗ੍ਰਾਈਂਡਰ ਜਿਹਾ, ਉਹਦੇ ਨਾਲ ਤੇ ਕਿੰਨਾ ਟਾਈਮ ਹੀ ਲੱਗ ਜਾਂਦਾ, ਰਾਈਟ?
ਉਹਨੂੰ ਕਰਨਾ ਕਿਸੇ ਦਿਨ ਸੂਤਰ, ਕੋਈ ਨਹੀਂ।
ਹਾਂ,
ਉਹਨੂੰ ਕਰ ਆਓਗੇ ਸੂਤਰ ਕਿਸੇ ਦਿਨ।
ਕਿਹਨੂੰ?
ਜਿਹੜਾ ਉੱਥੇ ਆ।
ਮੰਮੀ ਹੋਣਾ ਵਾਲੇ ਨੂੰ?
ਹਾਂ, ਮੈਂ ਕਰ ਦੇਣਾ ਨਾ।
ਉਹ ਨਹੀਂ ਹੋਣਾ, ਉਹ ਨਹੀਂ ਹੋਣਾ। ਪਤਾ ਕਿੱਦਾਂ?
ਹਾਂ
ਇੱਧਰ ਦੇਖੋ, ਆਪਣੇ ਤੇ ਆ ਜਿਹੜਾ ਬਲੈਂਡਰ ਹੈ ਨਾ, ਇਹਦੇ ਬਾਹਰ-ਬਾਹਰ ਸੁੱਚ ਲੱਗਾ ਨਾ, ਉਹ ਵਿੱਚ ਵੜ ਕੇ ਤੇ ਉਹ ਵਿੱਚ ਜੇ ਆ ਸੁੱਚ ਥੱਲੇ ਵਿੱਚ ਗਾਂਹ ਜਾ ਕੇ ਉਹ ਵਿੱਚ ਐ ਨੱਪਣਾ ਪੈਂਦਾ ਜ਼ੋਰ ਦੇ ਨਾਲ ਤੇ ਫਿਰ ਜਾ ਕੇ ਕਿਤੇ ਹੁੰਦਾ।
ਹਾਂ, ਮੈਂ ਤੇ ਉਹੀ ਤਾਂ ਗੱਲ ਕਹਿ ਜਾਂਦੇ ਆ ਨਾ।
ਚਲੋ ਕੀ ਪਤਾ ਸੂਰਮਾ ਉਸਤਾਦ ਕਰ ਹੀ ਦਵੇ ਸਹੀ।
ਹਾਂ,
ਸੂਰਮੇ ਉਸਤਾਦ ਦੇ ਨਾਲ ਕੀ ਆਂਦੇ ਹੁੰਦੇ ਆ, ਉਹ ਜਿੱਦ ਥੋੜੀ ਸਕਦੇ ਆ ਆਪਾਂ। ਆਪੇ ਤੁਸੀਂ ਗੱਲ ਸੁਣਾਉਂਦੇ ਤੇ ਅੱਜ ਆਪੇ ਗੱਲ ਥੱਲੇ ਆ ਗਏ ਜੇ।
ਗੱਲ ਇਹ ਆ ਨਾ।
ਤੁਸੀਂ ਕੋਈ ਨਾ ਕੋਈ ਲਾਈ ਦੇਣੀ ਸਕੀਮ।
ਹਾਂ,
ਤੁਹਾਡੀਆਂ ਸਕੀਮਾਂ ਤੇ ਕੁੱਤੇ ਖਾਣਗੇ ਫੀਮਾਂ ਵਾਲੀ ਗੱਲ ਹੋ ਜਾਣੀ ਆ। ਉਹ ਆ ਗਈ, ਕਾਕੇ ਨੇ ਆਟਾ ਲਿਆਤਾ ਹੀ, ਕਾਕਾ ਲੈ ਗਿਆ ਨੰਬਰ। ਮੈਂ ਤਾਂ ਕਿਹਾ ਮੁੜਦਾ ਨਹੀਂ।
ਆ ਵੇਖੋ ਵੀਰੋ ਵੀਰੋ, ਕਾਕਾ ਲੈ ਆ ਆਟਾ ਤੇ ਆਟਾ ਲਿਆ ਕੇ ਕਾਕੇ ਨੇ ਦੇਤਾ।
ਬੱਲੇ, ਕਾਕਾ ਲੈ ਆਇਆ ਜੀ ਆਟਾ, ਇਹ ਤੇ ਕਾਕੇ ਨੇ ਲੈ ਲਿਆ ਨੰਬਰ। ਕਾਕਾ ਆਹ ਤੇ ਸਾਡੀ ਨਹੀਂ ਆ ਤੇ ਤੁਹਾਡੀ ਆ ਆ ਬਾਟੀ ਜੀ।
ਬੱਲੇ ਕਾਕਾ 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 ਹੀ ਆ, ਕਾਕੇ ਨੇ ਕਰਾਤੀ ਬੱਲੇ ਬੱਲੇ।
ਐਵੇਂ ਦੀ ਸਾਡੀ ਵੀ ਹੈਗੀ ਤੜਕੇ ਦਾ ਨਹੀਂ।
ਲਓ ਜੀ,
ਹਾਂ
ਵੇਲਾ ਕਰਕੇ
ਆਟਾ ਤੇ ਆਇਆ ਹੀ ਆਇਆ ਤੇ
ਹੈ,
ਵੇਲਾ।
ਹੁਣੇ ਚਾਹੀਦਾ ਵਾ?
ਨਹੀਂ, ਫਿਰ ਸਵੇਰ ਦੇ।
ਆ ਸਵੇਰੇ ਲੈ ਲਈ। ਹੁਣ ਮੈਂ ਇਹਨੂੰ ਵਿਹਲਾ ਕਰੂੰਗੀ।
ਆਇਆ ਮੈਂ ਹੁਣ।
ਉਹ ਝੱਟ ਥੋੜਾ ਹੁਣ ਚੱਲਿਆ ਵਾ।
ਦੁਕਾਨ ਤੇ ਕੋਈ
ਦੁਕਾਨ ਤੇ ਨਹੀਂ ਕੋਈ ਹੈਗਾ।
ਤੇ ਅੱਜ ਅਸੀਂ ਸਾਡਾ ਆਟਾ ਨਹੀਂ ਹੈਗਾ ਤੇ ਅਸੀਂ ਆਟਾ ਮੰਗ ਕੇ ਤੇ ਫੇਰ ਰੋਟੀਆਂ ਪਕਾਉਣ ਲੱਗੇ ਆ।
ਕਿਉਂ ਜੀ?
ਆਂਢ ਗੁਆਂਢ ਦਾ ਇੱਥੋਂ ਪਤਾ ਲੱਗਦਾ ਜੇ, ਆਹ ਸੁੱਖ ਹੁੰਦਾ ਜੇ, ਜਦੋਂ ਤੁਹਾਡੇ ਘਰ ਕੋਈ ਚੀਜ਼ ਨਾ ਹੋਵੇ, ਆਪਾਂ ਇੱਕ ਦੂਜੇ ਤੋਂ ਉਧਾਰੀ ਲੈ ਸਕਦੇ ਹਾਂ।
ਨਹੀਂ ਬੋਲਣਾ। ਬੋਲੋ ਮਿੱਟੀ ਦਿਆ ਪਾਵਿਆ ਓਏ ਬੋਲ।
ਐਵੇਂ ਆਂਦੇ ਹੁੰਦੇ ਆ ਵੀ ਬੋਲ।
ਲਿਆ ਪਾਣੀ ਤੇ ਪਿਆ।
ਕੀ ਕੁੜਮ ਵਗੁੱਚੇ ਹੋ ਜਾਓ ਤੇ ਗਵਾਂਢ ਵਗੁੱਚੇ ਨਾ ਹੋ।
ਲਿਆ ਐ ਕਰ, ਪਾਣੀ ਪਿਆ, ਮੈਂ ਬੋਲ ਬੋਲ ਥੱਕ ਗਿਆ, ਫੇਰ ਗਲਾ ਕਰ ਕਰ।
ਬਹੁਤ ਜ਼ਿਆਦੀਆਂ ਗੱਲਾਂ ਕਰ ਲਈਆਂ ਤੇ ਜਿਹਦੇ 'ਚ ਤੁਸੀਂ ਥੱਕ ਗਏ ਜੇ, ਹੈਂ?
ਮੈਂ ਕਰਦਾ ਤਾਂ ਬਹੁਤ ਆ ਸੀ ਭਾਈ।
ਮੈਨੂੰ ਤੇ ਕੋਈ ਵੀ ਸੁਣੀ, ਕਾਕੇ ਨਾਲ ਕਰ ਲਈਆਂ, ਕਾਕੇ ਨੂੰ ਛੇੜ ਛੁੜ ਲਿਆ।
ਗਵਾਂਢ ਸਰਾਣੇ ਦੀ ਬਾਂਹ ਹੁੰਦੀ ਆ।
ਸਹੀ ਗੱਲ ਆ।
ਮੇਰੇ ਹਿਸਾਬ ਤੇ ਪੁੱਠੀ ਗੱਲ।
ਸਹੀ ਗੱਲ ਆ। ਜਦੋਂ ਕੋਈ ਮਤਲਬ ਕੋਈ ਆਪਾਂ ਨੂੰ ਦੁੱਖ ਤਕਲੀਫ ਜਾਂ ਕੋਈ ਆਪਣੀ ਜ਼ਰੂਰਤ ਹੈ ਨਾ, ਉਹ ਆਪਾਂ ਮਿੰਟੋ ਮਿੰਟ ਜਾਵਾਂਗੇ ਤੇ ਗੁਆਂਢ ਦੇ ਵਿੱਚ ਅਗਲੇ ਨੂੰ ਕਵਾਂਗੇ ਤੇ ਉਸੇ ਵੇਲੇ ਆਪਾਂ ਨਾ ਇੱਕ ਦੂਜੇ ਦੇ ਕੰਮ ਆ ਸਕਦੇ ਆ। ਤੇ ਕਹਿੰਦੇ ਹੁੰਦੇ ਆ ਵੀ ਰਿਸ਼ਤੇਦਾਰ ਨੂੰ ਤੇ ਆਪਾਂ ਫੋਨ ਲਾਵਾਂਗੇ ਤੇ ਰਿਸ਼ਤੇਦਾਰ ਨੂੰ ਆਉਣ ਨੂੰ ਟਾਈਮ ਲੱਗਣਾ, ਗੱਲ ਕੋਈ ਵੀ ਹਨਾ ਦੇਰ ਗੱਲ।
ਆ ਤੇ ਆਂਦੇ ਆ ਵੀ ਰਿਸ਼ਤੇਦਾਰ ਨਾਲ ਭਾਵੇਂ ਸਾਰਿਆਂ ਨਾਲ ਵਿਗੜ ਜਾਓ, ਗੁਆਂਢ ਨਾਲ ਨਾ ਵਿਗੜੋ, ਗੁਆਂਢ ਜਿਹੜਾ ਉਹ ਸਰਾਣੇ ਦੀ ਬਾਂਹ ਹੁੰਦੀ ਆ।
ਗਵਾਂਢ ਨਾਲ ਨਾ ਵਿਗਾੜੋ। ਸਹੀ ਗੱਲ ਆ, ਗੁਆਂਢ ਸਿਰਾ।
ਮੇਰੇ ਹਿਸਾਬ ਤੇ ਪੁੱਠੀ ਗੱਲ।
ਮੈਂ ਜ਼ਿਆਦਾ ਨਹੀਂ ਸਹੀ ਗੱਲ ਬੋਲਦੀ, ਸਹੀ ਗੱਲ ਆ। ਸਹੀ ਗੱਲ।
ਤਾਈਓ ਤੇ ਫਿਰ ਮੈਂ ਕਹਿ ਦਿੰਦਾ ਵੀ ਪੁੱਠੀ ਗੱਲ।
ਉਹ ਤੇ ਅੱਗੇ ਤੁਸੀਂ ਮੇਰੀ ਗੱਲ ਦੇ ਵਿੱਚ ਤੇ ਕੀ ਆਂਦੇ ਹੁੰਦੇ ਆ, ਕਰਨਾ ਹੀ ਹੁੰਦਾ ਵਾ।
ਪਾਣੀ ਤੇ ਪਿਆਓ।
ਇੱਕੋ ਮਿੰਟ, ਮੈਂ ਆਟਾ ਛਾਨਣ ਦੀ, 2 ਮਿੰਟ ਜੇਰਾ ਨਹੀਂ ਹੈਗਾ।
ਲੈ ਮੈਂ ਜੇਰੇ ਕੀਤੇ ਨੂੰ ਅੱਧਾ ਘੰਟਾ ਹੋ ਗਿਆ ਵਾ।
ਮੈਨੂੰ ਤੇ ਕੋਈ ਨਹੀਂ, ਜਦੋਂ ਹੁਣ ਤੇ ਪਾਣੀ ਮੰਗਿਆ, 2 ਮਿੰਟ ਲੈ ਲਓ ਜੇਰਾ।
ਬਸ ਠੀਕ ਆ ਮੇਰੇ ਵਰਗਾ ਦਾਦਾ।
ਚਲੋ ਗਾਇਸ, ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਐਂਡ ਤੇ ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿੰਨੇ ਵੀ ਚਣਿਆਂ ਦੀ ਸਬਜ਼ੀ ਨਾਲ ਰੋਟੀ ਖਾਣੀ ਆ, ਆ ਸਕਦਾ, ਮੋਸਟ welcome. ਤੇ ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਆਟਾ ਗੁੰਨਣ ਲੱਗੀ ਮੈਂ ਤੇ ਰੋਟੀਆਂ ਦੀ ਪੂਰੀ ਤਿਆਰੀ ਆ। ਆਪਾਂ ਤੇ ਖਾਣੀ ਨਹੀਂ ਇਸ ਟਾਈਮ, ਜਗਰੂਪ ਨੇ ਖਾਣੀ, ਪ੍ਰਭ ਨੇ ਖਾਣੀ ਤੇ ਸਨੋਈ ਨੇ ਖਾਣੀ ਤੇ ਇਹਨਾਂ ਤਿੰਨਾਂ ਜਾਣਿਆਂ ਨੇ ਖਾਣੀ।
ਤੇ ਸਨੋਈ ਨੇ ਖਾਣੀ ਜਿਹਨੇ। ਉਹ ਇਹ ਵੇਖਣ ਡਈ ਵਿਖਾ।
ਇਹਦਾ ਇਹੋ ਕੰਮ, ਇਹਨੇ ਖਾਣਾ ਖੂਣਾ ਕੱਖ ਨਹੀਂ ਆ, ਬਸ ਵੇਖਣਾ ਹੀ ਆ।
ਹੈਂ। ਉਹ ਫਿਰ ਆਪਣੀ ਮਾਂ ਦੇ ਨਾਲ ਰਸੋਈ ਦੇ ਵਿੱਚ ਹੈਲਪ ਕਰਾਉਂਦੀ।
ਕੰਮ ਹੈਲਪ ਕਰਾਉਂਦੀ, ਕੰਮ ਦੇ ਵਿੱਚ ਹੈਲਪ ਕਰਾਉਂਦੀ ਆ, ਮੂੰਹ ਵੇਂਦੀ ਰਹਿੰਦੀ ਮੇਰਾ।
ਆਪਦੀ ਰੋਟੀ ਵੀ ਛੱਡ ਕੇ ਭੱਜ ਜਾਂਦੀ ਮੇਰੇ ਮਗਰ।
ਸਹੀ ਗੱਲ, ਜੇ ਮੈਂ ਬਾਹਰ ਜਾਂਦੀ ਇਹਦੇ ਤੇ
ਮੇਰੇ ਹਿਸਾਬ ਤੇ ਪੁੱਠੀ ਗੱਲ ਆ।
ਉਹ ਮੈਨੂੰ ਆਦਤ ਹੁਣ, ਮੈਂ ਕੀ ਕਰਾਂ ਦੱਸ।
ਤੇ ਲਿਆ ਪਾਣੀ ਪੀਏ।
ਮੈਂ ਜੇਰਾ ਨਹੀਂ ਹੈਗਾ 2 ਮਿੰਟ, ਜਿਹੜੀ ਗੱਲ ਮੂੰਹੋਂ ਨਿਕਲ ਗਈ ਵੀ ਬਸ ਪਾਣੀ ਪੀਏ, ਪਾਣੀ ਪੀਏ, ਉਹਦਾ ਹੀ ਉਹ ਲਾ ਲੈਂਦੇ ਇੱਕ ਰਾਗ।
ਹੂਟਰ।
ਆਹੋ,
ਪਾਣੀ ਵਾਲਾ ਹੂਟਰ ਵੱਜਦਾ।
ਉਹੀ ਤੇ ਗੱਲ ਆ। ਹੁਣ ਪ੍ਰਭ ਨੂੰ ਮੈਂ ਕਿਹਾ ਸੀ ਚਣਿਆਂ ਦੇ ਵਿੱਚ ਨਾ ਪਾ ਕੇ ਲੂਣ ਤੇ ਭਿਉਂ ਕੇ, ਤੇ ਉਹਨੇ ਹੁਣ ਪਤਾ ਨਹੀਂ ਕਿੰਨਾ ਕੁ ਪਾਇਆ ਈ।